ਜੀ, ਮੈਂ ਕੁਲਦੀਪ ਕੁਲਦੀਪ ਦਲੇਰ। ਇਸ ਸਮੇਂ ਖੜੇ ਆ CHANDIGARH ਰੋਡ ਤੇ, ਜਿੱਥੇ ਨੌਜਵਾਨਾਂ ਵੱਲੋਂ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਹਨਾਂ ਜਿੰਨੇ ਕੈਂਡੀਡੇਟ ਨੇ ਜਿਹੜਾ ਲੱਗਿਆ ਹੋਇਆ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ, ਜੋ ਕਿ ਪਿਛਲੇ ਦਿਨੀ ਉਹਨਾਂ ਦਾ ਟ੍ਰੇਲਰ ਆਇਆ, ਉਹ ਟ੍ਰੇਲਰ ਦੇ ਵਿੱਚ ਕਿਰਦਾਰ ਕੁਸ਼ੀ ਕ- ਕੀਤੀ ਗਈ ਹੈ। ਉਸ ਦੇ ਸੰਬੰਧ ਦੇ ਵਿੱਚ ਜੋ ਇਹਨਾਂ ਨੌਜਵਾਨਾਂ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਅਤੇ ਉਹਨਾਂ ਨੇ ਕੰਗਣਾ ਰਣੌਤ ਦੇ ਮੁਰਦਾਬਾਦ ਦੇ ਨਾਅਰੇ ਲਾਏ ਔਰ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ। ਸੋ ਆਹ ਪੂਰੀ ਰਿਪੋਰਟ ਦੇਖੋ ਸਾਡੇ ਚੈਨਲ D T V CHANDIGARH ਤੇ ਨਾਲ ਬਣੇ ਰਹੋ ਜੀ। ਧੰਨਵਾਦ।
ਭਾਈ ਦਿਲਾਵਰ ਸਿੰਘ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜਥੇਦਾਰ ਜਗਤਾਰ ਸਿੰਘ ਹਵਾਰਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜਥੇਦਾਰ ਜਗਤਾਰ ਸਿੰਘ ਹਵਾਰਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬੋਲੇ ਸੋ ਨਿਹਾਲ। ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼ਹੀਦ ਭਾਈ ਦਿਲਾਵਰ ਸਿੰਘ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜਥੇਦਾਰ ਜਗਤਾਰ ਸਿੰਘ ਹਵਾਰਾ।
ਯਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਪਰਪਸ ਹੈ, ਧਰਨਾ ਲਾਇਆ ਹੋਇਆ ਹੈ?
ਇਹ ਅੱਜ ਦੇ ਦਿਨ, ਅੱਜ ਤੋਂ ਉਨੱਤੀ ਸਾਲ ਪਹਿਲਾਂ ਉੱਨੀ ਸੌ ਪਚਾਨਵੇਂ ਨੂੰ ਭਾਈ ਸ਼ਹੀਦ ਭਾਈ ਦਿਲਾਵਰ ਸਿੰਘ ਜੀ ਨੇ ਜੋ ਇੱਕ ਰਾਖਸ਼ ਹਰਨਾਕਸ਼ ਦੇ ਰੂਪ ਧਾਰੀ ਕਰਦਾ ਸੀ, ਉਹਦਾ ਅੱਜ ਦੇ ਦਿਨ ਕਹਾਣੇ ਹਿੰਦੀ ਦੇ ਸ਼ਬਦ ਵਰਤੀ, ਅੱਜ ਉਹਦਾ ਵੱਧ ਕਰਿਆ ਸੀਗਾ। ਤਾਂ ਉਸ ਵਾਸਤੇ ਸ਼ਹੀਦਾਂ ਨੂੰ, ਭਾਈ ਦਿਲਾਵਰ ਸਿੰਘ ਨੂੰ ਆਪਣਾ ਸਰੀਰ ਦਾ ਫੀਤਾ ਫੀਤਾ ਕਰਾਉਣਾ ਪਿਆ। ਪਰ ਉਸ ਤੋਂ ਬਾਅਦ ਤੁਸੀਂ ਦੇਖੋ ਜੋ ਪੁਲਿਸ ਮੁਕਾਬਲਿਆਂ ਵਿੱਚ ਸਾਡੇ ਅਨੇਕਾਂ ਸ਼ਹੀਦ, ਅਨੇਕਾਂ ਵੀਰਾਂ ਨੂੰ, ਅਨੇਕਾਂ ਭਾਈਆਂ ਨੂੰ ਸ਼ਹੀਦ ਕੀਤਾ ਗਿਆ, ਤਾਂ ਉਹ ਝੂਠੇ ਮੁਕਾਬਲਿਆਂ ਤੇ ਅੱਜ ਦੇ ਦਿਨ ਰੋਕ ਲੱਗੀ ਸੀ। ਤੇ ਉਹਦੇ ਸੰਬੰਧ ਵਿੱਚ ਅੱਜ ਉਨੱਤੀ ਸਾਲ ਹੋ ਚੁੱਕੇ, ਉਨੱਤੀ ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ। ਸਾਡੇ ਯੋਧੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਤਿਹਾੜ ਜੇਲ੍ਹ 'ਚ, ਹੋਰ ਯੂਪੀ ਮੰਡੌਲੀ ਜੇਲ੍ਹ 'ਚ, ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਤਾਰਾ, ਭਾਈ ਭਿਉਰਾ, ਭਾਈ ਰਾਜੋਆਣਾ, ਇਹ ਸਾਰੇ ਇਸੇ ਬਦੌਲਤ ਬੈਠੇ ਆ। ਤੇ ਸਾਡਾ ਸਭ ਦਾ ਫਰਜ਼ ਬਣਦਾ ਹੈ, ਜੇਕਰ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰ ਸਕਦੇ ਤਾਂ ਸਾਡਾ ਬਹਿਣਾ, ਖਾਣਾ, ਸੌਣਾ, ਹੱਸਣਾ ਇਹ ਸਾਰਾ ਧ੍ਰਿਗ ਹੈ। ਤੇ ਉਸੇ ਵਾਸਤੇ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇੱਕ ਫਤਿਹ ਰੈਲੀ ਦਾ ਨਾਮ ਰੱਖਿਆ ਕਿ ਅੱਜ ਦੇ ਦਿਨ ਸਾਡੇ ਯੋਧਿਆਂ ਨੇ ਇਹਨਾਂ ਝੂਠਿਆਂ ਦੇ ਉੱਪਰ ਜਿੱਤ ਪ੍ਰਾਪਤ ਕਰਕੇ ਫਤਿਹ ਪ੍ਰਾਪਤ ਕੀਤੀ ਸੀ। ਤੇ ਇਹਨਾਂ ਝੂਠੇ ਰਾਖਸ਼ ਜੋ ਅੱਜ ਵੀ ਆਪਣੀ ਕੌਮ ਨੂੰ, ਜੋ ਸਾਡੇ ਯੋਧਿਆਂ ਨੂੰ ਕੋਈ ਐਨ ਐਸ ਲਾ ਕੇ ਡਿਬਰੂਗੜ੍ਹ ਭੇਜ ਰਿਹਾ, ਕੋਈ ਕੁਛ ਕਰ ਰਿਹਾ, ਕੁਛ ਕਰ ਰਿਹਾ, ਇਹਨਾਂ ਸਾਰਿਆਂ ਵਾਸਤੇ ਅਸੀਂ ਦੱਸ ਰਹੇ ਹਾਂ ਵੀ ਅੱਜ ਦਾ ਪੰਜਾਬ ਦਾ ਨੌਜਵਾਨ, ਇਹ ਸਿੱਖ ਨੌਜਵਾਨ ਹੋਵੇ ਚਾਹੇ ਪੰਜਾਬੀ ਨੌਜਵਾਨ, ਸਾਰਾ ਖੜਾ ਹੈ। ਤੇ ਤੁਹਾਡੇ ਸਾਹਮਣੇ ਇਹ ਥੋੜ੍ਹਾ ਚਿਰ ਪਹਿਲਾਂ ਪ੍ਰੋਗਰਾਮ ਲਿਖਿਆ ਗਿਆ ਤੇ ਇੰਨੇ ਨੌਜਵਾਨ ਆਏ। ਤੇ ਸਾਡਾ ਇੱਕੋ ਇੱਕ ਮੰਤਵ ਹੈ ਕਿ ਅਸੀਂ ਜੋ ਵੀ ਝੂਠ ਤੇ ਸੱਚ ਦੀ ਜਿੱਤ ਹੋਈ ਹੈ, ਕੋਈ ਵੀ ਹਰਨਾਕਸ਼ ਇੱਥੇ ਹੰਕਾਰ ਕੇ ਫਿਰੇਗਾ ਤਾਂ ਉਹਨੂੰ ਪੰਜਾਬ ਦੇ ਨੌਜਵਾਨ ਗੁਰਸਿੱਖ ਦੱਸਣ ਵਾਸਤੇ ਤਿਆਰ ਹਨ ਕਿ ਇਹ ਪੰਜਾਬ ਸਾਡਾ ਹੈ। ਸਾਡੇ ਪੁਰਖਿਆਂ ਨੇ, ਸੰਤ ਜਰਨੈਲ ਸਿੰਘ ਨੇ, ਉਸ ਤੋਂ ਪਹਿਲਾਂ ਕਿੰਨੇ ਸਾਡੇ ਪੁਰਖੇ ਜਿਨ੍ਹਾਂ ਨੇ ਇੱਥੇ ਖੂਨ ਡੋਲ੍ਹਿਆ, ਤੇ ਉਸ ਦੇ ਵਾਸਤੇ ਉਹਨਾਂ ਨੂੰ ਅਸੀਂ ਯਾਦ ਕਰਨ ਵਾਸਤੇ ਪ੍ਰੋਗਰਾਮ ਰੱਖਿਆ।
ਜਿਹੜਾ ਤੁਸੀਂ ਫਿਲਮ ਦਾ ਗੱਲਬਾਤ ਕੀਤੀ, ਫਿਲਮ ਦੇ ਵਿੱਚ ਕੰਗਣਾ ਰਣੌਤ ਨੇ ਬਣਾਈ ਹੈ, ਉਹਦੇ ਬਾਰੇ ਕੀ ਕਹਿਣਾ?
ਅੱਜ ਹਾਈ ਕੋਰਟ ਅਸੀਂ ਗਏ ਤੇ ਮੈਂ ਤੇ ਜਗਮੋਹਨ ਸਿੰਘ ਹਾਈ ਕੋਰਟ ਬਕਾਇਦਾ ਗਏ, ਜੇ ਪਟੀਸ਼ਨਰ ਸੀ ਦੋਨੇ ਸੀ, ਤਾਂ ਉੱਥੇ ਵੀ ਜੱਜ ਸਾਹਿਬ ਨੇ ਕਿਹਾ ਕਿ ਜੇ ਇਹ ਜਿਹੜੀ ਫਿਲਮ ਹੈ ਉਹਦੇ ਸਰਟੀਫਿਕੇਟ ਤੇ ਰੋਕ ਲਾਈ ਗਈ ਹੈ, ਪਰ ਜੇਕਰ ਸਾਡਾ ਪ੍ਰੋਟੈਸਟ ਨਹੀਂ ਹੁੰਦਾ ਤਾਂ ਤੁਹਾਨੂੰ ਤੁਹਾਨੂੰ ਪਤਾ ਵੀ ਜਿਹੜੀ ਸਰਕਾਰ ਹੈ ਰਾਤ ਨੂੰ ਬਾਰਾਂ ਵਜੇ ਕੋਰਟ ਖੋਲ੍ਹ ਕੇ ਵੀ ਇਹ ਪਰਮਿਸ਼ਨਾਂ ਦੇ ਦਿੰਦੀ ਹੈ, ਤੇ ਜੇਕਰ ਸਿੱਖ ਵਿਰੋਧ ਕਰਨਗੇ ਤਾਂ ਕੋਰਟਾਂ ਨੂੰ ਪਤਾ ਹੋਏਗਾ ਕਿ ਸਿੱਖ ਜਾਗਦੇ ਨੇ। ਤਾਂ ਇਹਦੇ ਸੰਬੰਧ 'ਚ ਕੋਰਟ ਨੇ ਹਲੇ ਫਿਲਹਾਲ ਉਹਦਾ ਸਰਟੀਫਿਕੇਟ ਰੋਕਿਆ, ਪਰ ਸੈਂਸਰ ਬੋਰਡ ਨੇ ਫਿਲਮ ਰੱਦ ਨਹੀਂ ਕਰੀ। ਚਲੋ ਜਦ ਤੱਕ ਸਰਟੀਫਿਕੇਟ ਰੋਕਿਆ ਉਸ ਤੋਂ ਫਿਲਮ ਨਹੀਂ ਨਿਕਲੂਗੀ, ਪਰ ਸਾਡਾ ਵਿਰੋਧ ਕਰਨ ਦਾ ਮਤਲਬ ਹੈ ਕਿ ਅਸੀਂ ਜਾਗਦੇ ਤਾਂ ਇਹਨੂੰ ਪਤਾ ਲੱਗੂਗਾ ਸਰਕਾਰਾਂ ਨੂੰ ਕਿ ਅਸੀਂ ਫਿਲਮ ਨਹੀਂ ਰਿਲੀਜ਼ ਕਰਨੀ, ਤਾਂ ਕਰਕੇ ਹਲੇ ਸਰਟੀਫਿਕੇਟ ਰੁਕਿਆ ਬਈ ਫਿਲਮ ਦਾ।
ਜਦੋਂ ਹੋਰ ਬੰਦੇ ਸਾਡੀਆਂ ਫਿਲਮਾਂ ਬਣਾਉਂਦੇ, ਮੰਨ ਲਓ ਮਹਾਰਾਸ਼ਟਰ ਦੇ ਵਿੱਚ ਫਿਲਮ ਸਿਟੀ ਹੈ, ਉੱਥੇ ਸਿੱਖਾਂ ਦੇ ਕਿਰਦਾਰਾਂ ਦੇ ਨਾਲ ਹਰ ਇੱਕ ਬੰਦਾ, ਪਹਿਲਾਂ ਅਕਸ਼ੇ ਕੁਮਾਰ ਨੇ ਫਿਲਮ ਬਣਾਈ ਹੈ, ਹੋਰ ਬਹੁਤ ਸਾਰਿਆਂ ਨੇ ਬਣਾਈ ਹੈ। ਇਹ ਜਦੋਂ ਸਾਡੀ ਕਦੇ ਰਾਮ ਤੇ ਨਾਂ ਤੇ ਗੱਲਬਾਤ ਆਉਂਦੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਦਾ ਨਾਮ ਕਿੰਨੀ ਵਾਰੀ ਆਇਆ ਤੇ ਉਹਨੂੰ ਰਾਮ ਦੇ ਨਾਲ ਹੋਰ ਤਰੀਕੇ ਨਾਲ ਪੇਸ਼ ਕਰਦੇ ਆ, ਤੇ ਹੁਣ ਫਿਲਮ ਦੇ ਰਾਹੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਆ ਜਿਹੜਾ ਸਿੱਖ ਹੈ ਉਹ ਆਪਣੇ ਲੈਵਲ ਤੇ ਨਹੀਂ ਆਪਣੇ ਜਿਹੜਾ ਪੁਰਖਿਆਂ ਦਾ ਪ੍ਰਚਾਰ ਕਰ ਸਕਦਾ? ਤੁਸੀਂ ਇਹ ਪ੍ਰੋਜੈਕਟਾਂ ਰਾਹੀਂ ਗੁਰਦੁਆਰਿਆਂ ਦੇ ਵਿੱਚ ਆਪਣੀ ਫਿਲਮਾਂ ਤਿਆਰ ਕਰਕੇ ਨਹੀਂ ਦਿਖਾ ਸਕਦੇ?
ਦੇਖੋ ਜੀ, ਸਭ ਤੋਂ ਪਹਿਲਾਂ ਜੇ ਤਾਂ ਫਿਲਮ ਆਪਾਂ ਨੇ ਹਾਈ ਲੈਵਲ ਤੇ ਪਹੁੰਚਾਉਣੀ ਤਾਂ ਉਹਦੇ ਬਾਅਦ ਸੈਂਸਰ ਬੋਰਡ ਪਾਸ ਕਰਦਾ ਤਾਂ ਆਟੋਮੈਟਿਕ ਸਿਨੇਮੇ 'ਚ ਚਲੇ ਜਾਂਦੀ ਹੈ। ਇੱਕ ਤਾਂ ਇਹ ਸਿਸਟਮ ਹੈ। ਨੰਬਰ ਦੋ, ਤੁਸੀਂ ਦੇਖਿਆ ਐਸੇ ਚੰਗੇ ਚੰਗੇ ਗੀਤ, ਮੂਸੇ ਵਾਲੇ ਦਾ ਗੀਤ ਲਾ ਲਓ, ਪਿੱਛੇ ਜੇ ਆਇਆ ਤਾਂ ਜਿਹੜਾ ਐਸ ਵਾਈ ਐਲ, ਉਹ ਮੈਨੂੰ ਲੱਗਦਾ ਦੂਏ ਦਿਨ ਜਾਂ ਸ਼ਾਮ ਨੂੰ ਇਸ YouTube ਤੋਂ ਹਟਾ ਦਿੱਤਾ ਗਿਆ। ਤੁਸੀਂ ਕਿਹੜੇ ਤਰੀਕੇ ਨਾਲ ਪ੍ਰਚਾਰ ਕਰਨ ਦੀ ਗੱਲ ਕਰਦੇ ਹੋ? ਇਹ ਸਿਸਟਮ ਤੁਹਾਨੂੰ ਇਹ ਤਰੀਕੇ ਨਾਲ ਸਪਰੈਸ ਕੀਤਾ ਜਾ ਰਿਹਾ ਕਿ ਤੁਹਾਨੂੰ ਆਉਣ ਵਾਲੇ ਸਮੇਂ ਜੇ ਤੁਸੀਂ ਨਹੀਂ ਇਕੱਠੇ ਹੁੰਦੇ ਤਾਂ ਤੁਹਾਨੂੰ ਬਹੁਤ ਮੁਸ਼ਕਲ ਹੋਵੇਗੀ। ਤੇ ਇਸ ਸੰਬੰਧ 'ਚ ਅਸੀਂ ਦੱਸਣਾ ਚਾਹੁੰਦੇ ਕਿ ਜੋ ਸਾਡੇ ਪੁਰਖੇ ਸੰਤ ਜਰਨੈਲ ਸਿੰਘ ਨੇ ਕੋਈ ਛੋਟੀ ਮੋਟੀ ਚੀਜ਼ ਨਹੀਂ, ਉਹ ਬਹੁਤ ਬੜੇ ਸਾਡੇ ਆਜ਼ਾਦੀ ਦੇ ਮੁਜੱਸਮੇ ਹੈ। ਤਾਂ ਅਸੀਂ ਤਾਂ ਸਾਨੂੰ ਅਸੀਂ ਤਾਂ ਕਿਸੇ ਸ਼ਖਸ ਨੂੰ ਉਹਨਾਂ ਦੇ ਰੂਪ 'ਚ ਦੇਖ ਨਹੀਂ ਸਕਦੇ ਕਿ ਸੰਤ ਜਰਨੈਲ ਸਿੰਘ ਦਾ ਰੋਲ ਕਰੇ ਜਾਂ ਕਿਸਾ ਕਰੇ। ਸਾਨੂੰ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ, ਕਿਉਂਕਿ ਅਸੀਂ ਚਾਹੁੰਦੇ ਜੋ ਸੰਤ ਜਰਨੈਲ ਸਿੰਘ ਦੀ ਸੋਚ ਹੈ ਉਹ ਆਪਾਂ ਉਹ ਧਾਰਨ ਕਰੀ, ਨਾ ਕਿ ਉਹਨਾਂ ਦਾ ਰੂਪ ਆਪਾਂ ਲੋਕਾਂ 'ਚ ਦੇਖਣਾ। ਉਹਨਾਂ ਦੀ ਸੋਚ ਹੈ ਕਿ ਸਿੱਖ ਆਜ਼ਾਦੀ ਦਾ ਨਿੱਘ ਮਾਣਨ, ਉਸ ਬਾਅਦ ਸਿੱਖਾਂ ਨੂੰ ਚਾਹੇ ਘਰ-ਬਾਰ ਤਿਆਗਣਾ ਪਵੇ, ਚਾਹੇ ਸਿੱਖਾਂ ਨੂੰ ਆਪਣੇ ਲਹੂ ਦਾ ਕਤਰਾ ਕਤਰਾ ਪਾਉਣਾ ਪਵੇ, ਪਰ ਸਿੱਖ ਇਸ ਦੇਸ਼ 'ਚ ਗੁਲਾਮੀ ਦਾ ਅਹਿਸਾਸ ਕਰਦੇ ਕਰ ਰਹੇ ਨੇ ਤੇ ਅਸੀਂ ਦੂਜੇ ਨੰਬਰ 'ਤੇ ਸ਼ਹਿਰੀ ਬਣ ਕੇ ਨਹੀਂ ਰਹਿਣਾ ਤੇ ਅਸੀਂ ਆਜ਼ਾਦ ਪਸੰਦ ਹੋ ਕੇ ਇੱਥੇ ਰਹਿਣਾ ਪਸੰਦ ਕਰਦੇ ਹਾਂ।
ਸ਼੍ਰੀਮਾਨ ਜੀ, ਆਪਣੇ ਪੰਜਾਬ ਦੇ ਅੰਦਰ ਤਕਰੀਬਨ ਤੁਸੀਂ ਸਾਰੇ ਨੌਜਵਾਨੇ ਖੜੇ ਨੇ ਤੇ ਤਕਰੀਬਨ ਡੇਢ ਲੱਖ ਦੇ ਕਰੀਬ ਸਾਡੇ ਡੇਰਾਵਾਦ ਹੈ, ਡੇਰਾ ਏ, ਤੇ ਉਹ ਡੇਰੇ ਦਾ ਕੋਈ ਬੰਦਾ ਨਹੀਂ ਬੋਲਦਾ, ਕਿਉਂ?
ਦੇਖੋ, ਇਹ ਡੇਰਿਆਂ ਨੇ ਦੇਖ ਉਹਨਾਂ ਨੇ ਦੇਖਣਾ ਹੈ ਬਾਬਿਆਂ ਨੇ ਇਹਦਾ, ਜਿਨ੍ਹਾਂ ਦੇ ਜ਼ਮੀਰਾਂ ਜਾਗਦੀਆਂ ਉਹੀ ਅੱਜ ਇੱਥੇ ਖੜੇ ਆ, ਜਿਹੜੇ ਸੱਚ ਤੇ ਪਹਿਰਾ ਦੇ ਰਹੇ ਆ ਉਹੀ ਇੱਥੇ ਆਏ ਆ। ਸਾਰੇ ਨੌਜਵਾਨਾਂ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਵੀ ਰੋਹ ਹੈ ਕਿ ਇਹਦੇ ਵਿੱਚ ਦੇਖੋ, ਫਿਲਮ ਦੇ ਵਿੱਚ ਅਸੀਂ ਇੱਕ ਚੀਜ਼ ਪੁੱਛਣੀ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਏ ਕਿ ਸਾਡੇ ਸਿੱਖ ਲੀਡਰਾਂ ਤੇ ਕੋਈ ਉਂਗਲ ਚੱਕੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰੇ? ਕਿਹਨਾਂ ਨੇ ਇਹਨਾਂ ਨੂੰ ਹੱਕ ਦਿੱਤਾ? ਕਦੇ ਸਿੱਖਾਂ ਵੱਲੋਂ ਸੁਣਿਆ ਵੀ ਕਦੇ ਕਿਸੇ ਦੇ ਧਾਰਮਿਕ ਸਥਾਨਾਂ ਜਾਂ ਕਿਸੇ ਵੀ ਧਰਮ ਬਾਰੇ ਕੋਈ ਗਲਤ ਟਿੱਪਣੀ ਕਰੀ ਹੋਵੇ? ਤੁਸੀਂ ਦੱਸੋ ਵੀ ਕਦੇ ਕਿਸੇ ਨੇ ਸੁਣਿਆ ਇੱਦਾਂ ਦਾ? ਤੇ ਮੈਂ ਪੁੱਛਣਾ ਚਾਹੁੰਦਾ ਵੀ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਕਿ ਸਾਡੇ ਜਿਹੜੇ ਧਾਰਮਿਕ ਆਗੂ ਨੇ ਜਾਂ ਸਾਡੇ ਧਰਮ ਦੀਆਂ, ਜਿਵੇਂ ਇਹਨਾਂ ਨੇ ਫਿਲਮ ਦੇ ਵਿੱਚ ਦਿਖਾਇਆ ਕਿ ਕੁਛ ਅ, ਸਿੱਖ ਜੋ ਅੰਮ੍ਰਿਤਧਾਰੀ ਨੇ, ਉਹ ਬੱਸ ਵਿੱਚੋਂ ਅ, ਮੋਨੇ ਬੰਦਿਆਂ ਨੂੰ, ਜਿਹੜੇ ਕਲੀਨ ਸ਼ੇਵ ਨੇ, ਅ, ਅ, ਜਿਨ੍ਹਾਂ ਨੂੰ ਆਪਾਂ ਜੇ ਕਹਿ ਲਈਏ ਵੀ ਅ, ਹਿੰਦੂ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਸ਼ਰੇਆਮ ਬੱਸਾਂ ਚੋਂ ਕੱਢ ਕੇ ਗੋਲੀਆਂ ਮਾਰਦੇ ਗਏ ਦਿਖਾਇਆ ਗਿਆ, ਜਿਹੜੀ ਕਿ ਸ਼ਰੇਆਮ ਅ, ਸਿੱਖਾਂ ਤੇ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ ਹਿੰਦੂ ਭਾਈਚਾਰੇ ਦਾ, ਉਹਦੇ ਵਿੱਚ ਦਰਾਰ ਪੈਦਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਅ, ਇਸ ਦਾ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ। ਤੇ ਹਾਈ ਕੋਰਟ ਦੇ ਵਿੱਚ ਮੈਂ ਤੇ ਗੁਰਿੰਦਰ ਸਿੰਘ ਨੇ ਅਸੀਂ ਪਟੀਸ਼ਨ ਵੀ ਪਾਈ ਸੀਗੀ, ਜਿਹਦੇ ਤੇ ਅੱਜ ਜੱਜ ਸਾਹਿਬ ਦਾ ਫੈਸਲਾ ਆ ਚੁੱਕਿਆ ਹੈ ਕਿ ਉਹਨਾਂ ਨੇ ਹਲੇ ਫਿਲਹਾਲ ਦੀ ਘੜੀ ਇਸ ਫਿਲਮ ਤੇ ਰੋਕ ਲਗਾ ਦਿੱਤੀ ਹੈ ਜੀ।
ਤੇ ਗਿਆਨੀ ਜੀ, ਜਿਵੇਂ ਆਹ ਕਹਿੰਦੇ ਵੀ ਭਾਈ ਸਾਹਿਬ ਨੇ ਗੱਲ ਕੀਤੀ ਹੈ ਵੀ ਅ, ਡੇਰਾ ਵਾਲਾ ਕੋਈ ਨਹੀਂ ਬੋਲਦਾ ਹੈਗਾ, ਸਿਰਫ ਗਿਆਨੀ ਹਰਨਾਮ ਸਿੰਘ ਖਾਲਸਾ ਧੂਮਾ, ਉਹਨਾਂ ਦੇ ਹੀ ਇੱਕ ਬਿਆਨ ਆਇਆ ਹੋਇਆ ਹੈ, ਤੇ ਜਿਹੜੇ ਬਾਕੀ ਦੇ ਬੈ- ਬੈਠੇ ਨੇ, ਕਿਆ ਉਹ ਸਿਰਫ ਚਿਮਟੇ ਕੁੱਟਣੇ ਵਾਲੇ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡੇਰਿਆਂ ਨੇ ਤਾਂ ਹੀ ਸਿੱਖੀ ਸਿੱਖ ਧਰਮ ਦਾ ਸਭ ਤੋਂ ਵੱਧ ਘਾਣ ਕੀਤਾ ਵਾ। ਡੇਰਾ ਧਰਮ ਦਾ ਸਿਰਫ ਇੱਕ ਹੀ ਮਕਸਦ ਆ ਕਿ ਗੁਰੂ ਦੀ ਮਰਿਆਦਾ ਤੋਂ ਉਲਟ ਮਰਿਆਦਾ ਤੇ ਚੱਲਣਾ। ਦ- ਮੈਨੂੰ ਦੱਸੋ, ਕੋਈ ਵੀ ਡੇਰੇ ਚਲੇ ਜਾਓ, ਉਹ ਹਰੇਕ ਡੇਰੇ ਦੀ ਆਪਣੀ ਇੱਕ ਅਲੱਗ ਮਰਿਆਦਾ ਹੁੰਦੀ ਆ। ਕੋਈ ਡੇਰਾ ਗੁਰੂ ਦੀ ਮਰਿਆਦਾ ਨਾਲ ਨਹੀਂ ਚੱਲਦਾ ਤੇ ਨਾ ਹੀ ਉਹਨਾਂ ਨੂੰ ਗੁਰੂ ਤੱਕ ਕੋਈ ਲੈਣ ਦੇਣਾ। ਸਿਰਫ ਉਹਨਾਂ ਨੇ ਆਪਣਾ ਢੋਲਕੇ ਛੈਣੇ ਖੜਕਾ ਕੇ ਆਪਦਾ ਬਸ ਪੈਸੇ ਬਣਾਉਣ ਤੱਕ ਉਹਨਾਂ ਨੂੰ ਮਤਲਬ ਆ। ਗੁਰੂ ਦੀ ਮਰਿਆਦਾ ਤੋਂ ਕੁਛ ਨਹੀਂ ਚੱਲਦੇ। ਜਦ ਤੱਕ ਆਪਾਂ ਗੁਰੂ ਦੀ ਮਰਿਆਦਾ ਨਾਲ ਜਾਂ ਗੁਰੂ ਦੇ ਹੁਕਮ ਨਾਲ ਨਹੀਂ ਚੱਲਦੇ, ਆਪਣਾ ਧਰਮ ਦਾ ਕੁਛ ਨਹੀਂ ਹੋ ਸਕਦਾ। ਜੇ ਆਪਾਂ ਚਾਹੁੰਦੇ ਆ ਕਿ ਆਪਣੀ ਚੜ੍ਹਦੀ ਕਲਾ ਹੋਵੇ ਤਾਂ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਤੇ ਗੁਰੂ ਦੇ ਹੁਕਮ ਦੇ ਅਨੁਸਾਰ ਹੀ ਚੱਲਣਾ ਪੈਣਾ।
ਜਿਵੇਂ ਪਹਿ- ਪਹਿਲਾਂ ਚਮਕੀਲਾ ਫਿਲਮ ਰਿਲੀਜ਼ ਹੋਈ ਤੋਂ ਪਹਿਲਾਂ ਅਹ, ਜਿਹੜਾ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਫਿਲਮ ਬਣੀ, ਉਹ ਸੈਂਸਰ ਬੋਰਡ ਨੇ ਰੋਕ ਦਿੱਤੀ ਗਈ। ਕਿਆ ਸਿੱਖਾਂ ਕੋਲ ਇੰਨਾ ਪੈਸਾ ਨਹੀਂ ਕਿ ਉਹਨਾਂ ਕੋਲ ਤੇ ਫਿਰ ਜਿੰਨਾ ਖਰਚਾ ਬੰਦੇ ਦਾ ਆਇਆ ਹੈ ਡਾਇਰੈਕਟਰ ਦਾ, ਉਹ ਤੋਂ ਉਹ ਫਿਲਮ ਲੈ ਕੇ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਲਾਓ?
ਖਰਚਾ ਤਾਂ ਜੀ ਹੁਣ ਬਹੁਤ ਆਪਣੇ ਹਨਾ ਕਿ, ਪਰ ਆਪਣੇ ਆਗੂ ਇਹ ਪੈਸਾ ਆਪਣੇ ਧਰਮ ਤੇ ਜਾਂ ਆਪਣੇ ਲਈ ਸੇ ਆਪਣੀ ਕੌਮ ਲਈ ਨਹੀਂ ਖਰਚਦੇ।
ਗੱਲ ਇਹ ਹੈ ਨਾ ਵੀ ਜਦ ਤੁਸੀਂ ਤਿੰਨ ਹਜ਼ਾਰ ਕਰੋੜ ਦਾ ਇੱਕ ਲੰਗਰ ਲਾ ਸਕਦੇ ਆ ਤਾਂ ਫਿਲਮ ਕਿਉਂ ਨਹੀਂ ਖਰੀਦ ਸਕਦੇ?
ਬਸ ਖਰੀਦ ਸਕਦੇ ਨੇ, ਬਸ ਨਹੀਂ ਇਹਨਾਂ ਨੇ ਆਪਣਾ ਧਰਮ ਨੂੰ ਨਹੀਂ ਅੱਗੇ ਪ੍ਰਚਾਰ ਕਰਨਾ ਇਹਨਾਂ ਨੇ ਤੇ ਬਸ ਇਹ ਪੁੱਠੇ ਪਾਸੇ। ਜੇ ਹੁਣ ਚੜਾਵਾ ਤਾਂ ਗੁਰੂ ਘਰਾਂ 'ਚ ਇੰਨੀ ਆਮਦਨ ਆ ਕਿ ਹਰ ਪਿੰਡ ਵਿੱਚ, ਹਰ ਅ, ਜ਼- ਜ਼ਿਲ੍ਹੇ ਵਿੱਚ ਇਹਨਾਂ ਦੇ ਸਕੂਲ, ਗੁਰਦੁਆਰਾ ਸਾਹਿਬ ਹੋ ਸਕਦੇ ਆ, ਸਿੱਖ ਧਰਮ ਲਈ ਵਧੀਆ ਲਾਇਬ੍ਰੇਰੀਆਂ ਹੋ ਸਕਦੀਆਂ, ਪ੍ਰਚਾਰ ਲਈ ਵਧੀਆ ਸਾਧਨ ਬਣ ਸਕਦੇ ਆ। ਪਰ ਇਹ ਪ੍ਰਚਾਰ ਦਾ ਇਹਨਾਂ ਨੂੰ ਕੋਈ ਲਿੰਕ ਸਿਸਟਮ ਨਹੀਂ ਗਾ। ਇਹਨਾਂ ਨੂੰ ਸਿਰਫ ਆਪਦੇ ਢਿੱਡ ਭਰਨ ਤੱਕ ਮਤਲਬ ਆ, ਕੋਈ ਜਥੇਬੰਦੀ ਨੂੰ ਕੋਈ ਸਿਸਟਮ ਨਹੀਂ ਹੈਗਾ। ਇਹ ਤਾਂ ਗੁਰੂ ਦੀ ਮਰਿਆਦਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਆਪਾਂ ਨੂੰ ਗੁਰੂ ਦੇ ਨਾਲ ਹੀ ਚੱਲਣਾ ਪੈਣਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਾਧ ਸੰਗਤ ਜੀ, ਕੋਈ ਅਗਿਆਨਤਾ ਨਹੀਂ ਹੈਗੀ, ਕੋਈ ਐਜੂਕੇਸ਼ਨ ਦੀ ਘਾਟ ਨਹੀਂ ਹੈਗੀ। ਸਿਰਫ ਜੇ ਘਾਟ ਹੈ ਤਾਂ ਇਹ ਹੈ ਕਿ ਸਾਡਾ ਆਜ਼ਾਦ ਸਿੱਖ ਰਾਜ ਨਹੀਂ ਹੈਗਾ। ਜਦ ਤੱਕ ਅਸੀਂ ਆਜ਼ਾਦ ਹੋ ਕੇ ਸਾਡਾ ਆਜ਼ਾਦ ਸਿੱਖ ਰਾ- ਰਾਜ ਕਾਇਮ ਨਹੀਂ ਹੁੰਦਾ, ਉਦੋਂ ਤੱਕ ਸਰਕਾਰਾਂ ਸਾਨੂੰ ਇਹਨਾਂ ਮਸਲਿਆਂ ਦੇ ਵਿੱਚ ਸਾਡਾ ਪਹਿਲਾ ਮਸਲਾ ਹੱਲ ਨਹੀਂ ਹੁੰਦਾ, ਆਉਂਦੇ ਨੂੰ ਸਾਨੂੰ ਨਵਾਂ ਮਸਲਾ ਖੜਾ ਕਰ ਦਿੰਦਾ ਹੈ, ਜਿਹਦੇ ਕਾਰਨ ਸਾਨੂੰ ਬਾਰ-ਬਾਰ ਸੜਕਾਂ ਤੇ ਆਉਣਾ ਪੈਂਦਾ। ਇੱਕੋ ਇੱਕ ਹੱਲ ਆ ਇਹਦਾ ਸਿਰਫ ਕਿ ਅਸੀਂ ਆਜ਼ਾਦ ਸਿੱਖ ਰਾਜ ਪੈਦਾ ਕਰੀਏ। ਅਸੀਂ ਚੇਤਨਾ ਪੈਦਾ ਕਰਕੇ ਆਜ਼ਾਦ ਸਿੱਖ ਰਾਜ ਨੂੰ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ D T V CHANDIGARH ਤੇ ਇਸ ਸਮੇਂ ਜੋ ਕੰਗਨਾ ਰਣੌਤ ਵੱਲੋਂ ਅਹ, ਜਿਹੜੀ ਫਿਲਮ ਸੀ, ਫਿਲਮ ਬਣਾਈ ਗਈ ਸੀ, ਉਸ ਫਿਲਮ ਦੇ ਵਿਰੋਧ ਦੇ ਵਿੱਚ ਇਹ ਜੋ ਧਰਨਾ ਇਹ ਲੱਗਿਆ ਹੋਇਆ ਹੈ ਤੇ ਨੌਜਵਾਨਾਂ ਦਾ ਭਾਰੀ ਇਕੱਠ ਹੈ ਔਰ ਸੜਕਾਂ ਦੇ ਉੱਤੇ ਅਹ, ਜੋ ਫਿਲਮ ਹੈ, ਜੋ ਸਰਟੀਫਿਕੇਟ ਸੀਗਾ, ਉਹ ਅਹ, ਉਹ ਹਾਈ ਕੋਰਟ ਨੇ ਜਿਹੜਾ ਸਰਟੀਫਿਕੇਟ ਸੀਗਾ ਉਹ ਕੈਂਸਲ ਕਰ ਦਿੱਤਾ ਗਿਆ ਹੈ। ਸੋ ਸੋ ਤੁਸੀਂ ਉਹ ਦੇਖ ਰਹੇ ਹੋ ਇਸ ਸਮੇਂ ਡੀਟੀਵੀ ਤੇ ਸ਼ਾਨੀ ਪੰਜਾਬ ਨਿਊਜ਼ ਚੈਨਲ ਤੇ ਜੋ ਉਹ ਧਰਨਾ ਲੱਗਿਆ ਹੋਇਆ ਹੈ। ਸੋ ਜੋ ਕੰਗਨਾ ਰਣੌਤ ਹੈ, ਉਹ ਹਰ ਵਾਰ ਬਾਰ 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 ਜੋ ਪੰਜਾਬ ਦੇ ਮਸਲੇ ਨੇ, ਪੰਜਾਬ ਦੇ ਨਾਲ, ਚਾਹੇ ਕਿਸਾਨੀ ਦਾ ਧਰਨਾ ਹੋਵੇ, ਚਾਹੇ ਉਹ ਫਿਲਮ ਰਾਹੀਂ ਸਿੱਖਾਂ ਦੀ ਕਿਰਦਾਰ ਕੁਸ਼ੀ ਹੋਵੇ, ਉਹ ਲਗਾਤਾਰ ਕਰ ਰਹੀ ਹੈ। ਸੋ ਉਸ ਦੇ ਵਿਰੋਧ ਦੇ ਵਿੱਚ ਸੀਗਾ ਤੇ ਅੰਮ੍ਰਿਤਪਾਲ ਦਾ ਕਿਹੜਾ ਗੁਨਾਹ ਜਿਹਦੇ ਕਰਕੇ ਅੰਦਰ ਬੈਠੇ ਹੈ?
ਹਾਂ, ਦੇਖੋ, ਇਹੀ ਤਾਂ ਗੱਲ ਹੈ, ਜਿਹੜਾ ਵੀ ਕੋਈ ਕੌਮ ਦੀ ਗੱਲ ਕਰਦਾ ਹੈ, ਹੁਣ ਦੇਖੋ ਕੋਈ ਆਪਦੇ ਪਿੰਡ ਲੈਵਲ ਤੇ ਕਰਦਾ ਹੈ, ਕੋਈ ਸੂਬੇ ਆਪਦੇ ਲੈਵਲ ਤੇ ਕਰਦਾ ਹੈ, ਉਹਨੂੰ ਕੀ ਕਰਦੇ ਨੇ ਜਿਹੜੇ ਪੁਲ- ਪੁਲਿਸ ਮੁਲਾਜ਼ਮ ਘਰ ਆ ਕੇ ਦਬਕਾ ਮਾਰ ਦਿੰਦੇ ਨੇ, ਸੀਆਈਡੀ ਵਾਲੇ ਤੰਗ ਕਰਦੇ ਨੇ, ਤੁਹਾਡੇ ਤੇ ਆ ਪਰਚਾ ਪਾ ਦੇਵਾਂਗੇ। ਕੋਈ ਹੋਰ ਉੱਚੀ ਆਵਾਜ਼ ਚੁੱਕਦਾ ਹੈ ਤਾਂ ਯੂਏਪੀਏ ਲਾ ਦਿੰਦੇ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਦੇਸ਼ ਵਿਦੇਸ਼ ਪੱਧਰ ਤੇ ਗੱਲ ਚੁੱਕੀ ਤਾਂ ਐਨਐਸਏ ਲਾ ਦਿੱਤੀ। ਤਾਂ ਇਹ ਚਾਹੁੰਦੇ ਹੀ ਨਹੀਂ ਵੀ ਅਸੀਂ ਜੋ ਆਪਦੀ ਕੌਮ ਦੀ ਗੱਲ ਹੈ, ਕੌਮ ਦੇ ਹੱਕਾਂ ਦੀ ਗੱਲ ਹੈ, ਉਹ ਕਰ ਸਕੀਏ। ਤਾਂ ਇਹ ਬੜਾ ਮਾੜੀ ਗੱਲ ਹੈ ਜੀ। ਤੇ ਇਸ ਦੇ ਉੱਪਰ ਦੇਖੋ, ਜੇ ਹੁਣ ਕੋਈ ਡਿਮਾਂਡ ਹੈ, ਜਿਵੇਂ ਐਮਰਜੈਂਸੀ ਫਿਲਮ ਦੇ ਪ੍ਰਤੀ ਡਿਮਾਂਡ ਸੀ ਆਪਣੀ, ਤੇ ਉਸ ਤੇ ਰੋਕ ਵੀ ਲੱਗੀ। ਉਸ ਨੂੰ ਅੱਜ ਹਾਈ ਕੋਰਟ ਤੋਂ ਜੋ ਜੋ ਇੱਕ ਹਿਸਾਬ ਨਾਲ ਰੋਕ ਲੱਗੀ ਹੈ, ਤੇ ਜੇ ਆਪਾਂ ਦੇਖਿਆ ਜਾਵੇ ਕੌਮ ਇਕਜੁੱਟ ਹੋ ਕੇ ਆਵਾਜ਼ ਚੱਕੇ ਤਾਂ ਮੇਰੇ ਹਿਸਾਬ ਨਾਲ ਸਾਰੇ ਮਸਲੇ ਹੱਲ ਹੋ ਸਕਦੇ ਨੇ। ਇਹ ਚੀਜ਼ ਹੈ।
ਜਿਵੇਂ ਜਿਵੇਂ ਆਪਣਾ ਪੰਜਾਬੀ ਸਿਨੇਮਾ ਹੈ, ਪੰਜਾਬੀ ਸਿਨੇਮਾ ਜਾ ਕੇ ਬੰਬੇ ਫਿਲਮਾਂ ਬਣਾਉਂਦਾ ਹੈ, ਤੇ ਜਿਹੜੀਆਂ ਪੰਜਾਬ ਦੇ ਵਿੱਚ ਫਿਲਮਾਂ ਬਣਦੀਆਂ ਹੈ, ਕਿਆ ਉਹਨਾਂ ਨੂੰ ਅਸੀਂ ਪ੍ਰੋਜੈਕਟਾਂ ਰਾਹੀਂ ਨਹੀਂ ਦੇ ਸਕਦੇ?
ਹਾਂ ਹਾਂ,
ਇੱਥੇ ਆਪਣੇ ਗੁਰਦੁਆਰਿਆਂ ਵਿੱਚ, ਆਪਣੇ ਪਿੰਡਾਂ ਵਿੱਚ ਆਪਣੇ ਪੁਰਖਿਆਂ ਦੇ ਜਿਹੜੇ ਅਹ, ਕੰਮ ਕਰੇ ਉਹ ਦਿਖਾ ਸਕਦੇ ਡਾਕੂਮੈਂਟਰੀ ਬਣਾ ਕੇ?
ਨਹੀਂ, ਬਣਾਉਣੀਆਂ ਚਾਹੀਦੀਆਂ ਨੇ ਜੀ। ਆਪਾਂ ਨੂੰ ਆਪਦੇ ਪੰਜਾਬ ਦਾ ਕਲਚਰ ਹੈ। ਦੇਖੋ, ਅੱਜ ਦੂਜਿਆਂ ਦੇ ਕਲਚਰ ਕਾਰਨ ਆਪਣੇ ਪੰਜਾਬ ਦਾ ਸੱਭਿਆਚਾਰ ਗਰਕਦਾ ਜਾ ਰਿਹਾ ਹੈ, ਤੇ ਆਪਾਂ ਨੂੰ ਬੜੀ ਲੋੜ ਹੈ ਵੀ ਅਸੀਂ ਆਪਦੇ ਜਿਹੜਾ ਸੱਭਿਆਚਾਰ ਆ ਉਹਨੂੰ ਉਭਾਰੀਏ, ਆਪਦੇ ਪਹਿਰਾਵੇ ਨੂੰ ਪਹਿਲਾਂ ਵੱਖ ਰੱਖੀਏ। ਜਿਵੇਂ ਕਿ ਪਹਿਲਾਂ ਪਹਿਰਾਵੇ ਦੇ ਵਿੱਚ ਜਿਹੜੀ ਪੱਤ ਹੁੰਦੀ ਹੈ ਉਹ ਢੱਕੀ ਹੋਈ ਹੁੰਦੀ ਸੀ, ਪਰ ਹੁਣ ਬਾਹਰਲੇ ਪਰ ਪ੍ਰਭਾਵ ਕਰਕੇ ਕਹਿ ਲਓ ਉਸ ਚੀਜ਼ 'ਚ ਗਿਰਾਵਟ ਆਉਂਦੀ ਜਾ ਰਹੀ ਹੈ।
ਜੀ ਜੀ ਹਾਂਜੀ ਹਾਂਜੀ
ਤਾਂ ਮੈਨੂੰ ਲੱਗਦਾ ਬੜੀ ਲੋੜ ਹੈ ਇਸ ਚੀਜ਼ ਦੀ।
ਜੀ ਜੀ ਐਨ ਐਸ ਏ ਚਾਰ ਦਿਨ ਪਹਿਲਾਂ ਵਧਾਤੀ, ਉਹਦਾ ਕੀ ਕਾਰਨ ਰਹੇ ਹੋਣਗੇ?
ਦੇਖੋ ਜੀ, ਉਹੀ ਆ, ਉਹਨਾਂ ਦੇ ਇਲੈਕਸ਼ਨ ਜਿੱਤਣ ਤੋਂ ਤਿੰਨ ਦਿਨ ਪਹਿਲਾਂ ਐਨਐਸਏ ਵਧਾਤੀ, ਤਾਂ ਸਰਕਾਰ ਨੂੰ ਡਰ ਹੈ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਕੇ ਇੱਕ ਅਜਿਹਾ ਪਲੇਟਫਾਰਮ ਨਾ ਬਣਾ ਲੈਣ ਪੋਲੀਟੀਕਲ, ਜਿਹਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਹੈ ਇਸ ਦਾ ਜਿੰਨਾ ਕੈਡਰ ਹੈ ਸਾਰਾ ਹੀ ਖੁਰ ਜਾਵੇ। ਤਾਂ ਉਹਨਾਂ ਨੂੰ ਡਰ ਹੈ ਇਸ ਚੀਜ਼ ਦਾ, ਤਾਂ ਉਹ ਚਾਹੁੰਦੇ ਨੇ ਵੀ ਅੰਦਰ ਰੱਖਣ ਤੇ ਕਿਤੇ ਨਾ ਕਿਤੇ ਇਹਨਾਂ ਦੀ ਵੇਵ ਹੈ ਜਿਹੜੀ ਇੱਕ ਪੋਲੀਟੀਕਲ ਲਹਿਰ ਚੱਲੀ ਹੈ ਉਸ ਦੇ ਵਿੱਚ ਗਿਰਾਵਟ ਆਵੇ, ਇਹ ਚੀਜ਼ ਚਾਹੁੰਦੀ ਹੈ ਸਰਕਾਰ।
ਜਿਹੜੇ ਅੰਮ੍ਰਿਤਪਾਲ ਭਾਈ ਸਾਹਿਬ ਉਹ ਤਾਂ ਅੰਦਰ ਨੇ, ਪਰ ਜਿਹੜੇ ਸਰਬਜੀਤ ਸਿੰਘ ਨੇ ਉਹਨਾਂ ਦੀ ਵੀ ਗੱਲ ਨਹੀਂ ਸੁਣੀ ਜਾ ਰਹੀ, ਕਿਉਂ ਪਾਰਲੀਮੈਂਟ ਤੇ ਨਹੀਂ ਵੜਨ ਦਿੱਤਾ ਜਾ ਰਿਹਾ ਉਹਨਾਂ ਨੂੰ?
ਹਾਂਜੀ, ਆ ਦੇਖੋ ਉਹੀ ਗੱਲ ਹੈ ਨਾ ਜੀ, ਹੁਣ ਪਾਰਲੀਮੈਂਟ ਦੇ ਵਿੱਚ ਪੰਜ ਸੌ ਪੰਤਾਲੀ ਮੈਂਬਰ ਪਾਰਲੀਮੈਂਟ ਹੁੰਦੇ ਨੇ, ਉਹਦੇ ਵਿੱਚ ਪੰਜਾਬ ਦੇ ਹਿੱਸੇ ਤੇਰਾਂ ਆਉਂਦੇ ਨੇ, ਤਾਂ ਜੇ ਤੇਰਾਂ ਵੀ ਇਕੱਠੇ ਹੋ ਜਾਣ ਤਾਂ ਫਿਰ ਵੀ ਉਹਨਾਂ ਦੀ ਗੱਲ ਮੇਰੇ ਹਿਸਾਬ ਨਾਲ ਪੰਜ ਸੌ ਪੰਤਾਲੀਆਂ ਚੋਂ ਨਹੀਂ ਸੁਣੀ ਜਾਣੀ। ਤਾਂ ਇਹ ਹੈ ਵੀ ਜਿਹੜੇ ਢਾਂਚੇ ਦੇ ਵਿੱਚ, ਫੈਡਰਲ ਢਾਂਚੇ ਦੇ ਵਿੱਚ, ਜਿਵੇਂ ਅਮਰੀਕਾ ਵਗੈਰਾ ਦਾ ਢਾਂਚਾ ਹੈ, ਉੱਥੇ ਹਰੇਕ ਸਟੇਟ ਨੂੰ ਬਰਾਬਰ ਅਧਿਕਾਰ ਹੁੰਦੇ ਆ, ਬਰਾਬਰ ਐਮਪੀ ਮਿਲਦੇ ਆ। ਪਰ ਇੱਥੇ ਜਿਹੜੇ ਐਮਪੀ ਨੇ, ਹੁਣ ਯੂਪੀ ਵਰਗੀ ਸਟੇਟਾਂ 'ਚ ਸੌ ਸੌ ਐਮਪੀ ਹੈ, ਪੰਜਾਬ ਵਰਗੀ ਸਟੇਟ 'ਚ ਦਸ ਪੰਦਰਾਂ ਨੇ, ਤਾਂ ਉਸ ਚੀਜ਼ ਦਾ ਨੁਕਸਾਨ ਤਾਂ ਝੱਲਣਾ ਪੈਂਦਾ।
ਆਪਣੇ ਮਸਲੇ ਹੱਲ ਕਰਾਉਣ ਵਾਸਤੇ ਅਸੀਂ ਐਮਪੀ ਬਣ ਕੇ ਦੇਖ ਲਿਆ, ਅਸੀਂ ਪਹਿਲਾਂ ਹਥਿਆਰ ਚੱਕ ਕੇ ਵੀ ਦੇਖ ਲਿਆ, ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਹੁਣ ਅੱਗੇ ਰਸਤਾ ਕੀ ਹੈ ਸਿੱਖਾਂ ਕੋਲ?
ਨਹੀਂ, ਰਸਤਾ ਤਾਂ ਦੇਖੋ, ਚਾਹੇ ਕੋਈ ਆਪਾਂ ਪੋਲੀਟੀਕਲੀ ਦੇਖੀਏ, ਸਿਆਸੀ ਦੇਖੀਏ, ਰਸਤਾ ਸੰਘਰਸ਼ ਦਾ ਹੁੰਦਾ ਹੈ। ਜਿਹੜੀ ਸਿੱਖ ਕੌਮ ਦਾ ਇਤਿਹਾਸ ਹੈ ਪੰਜ ਸੌ ਸਾਲਾਂ ਦਾ, ਆਪਾਂ ਹਰੇਕ ਪਲੇਟਫਾਰਮ ਤੇ ਸੰਘਰਸ਼ ਕਰਨੋਂ ਨਹੀਂ ਹਟੇ। ਤੁਸੀਂ ਦੇਖੋ, ਜਦੋਂ ਅਹਿਮਦ ਸ਼ਾਹ ਅਬਦਾਲੀ ਆਉਂਦਾ ਹੁੰਦਾ ਸੀ ਤਾਂ ਉਦੋਂ ਜਿਹੜੇ ਮਾਝੇ ਦੇ ਸਿੰਘ ਹੁੰਦੇ ਸੀ, ਨਵਾਬ ਕਪੂਰ ਸਿੰਘ ਹੁਰੀ, ਉਹ ਲੱਖੀ ਜੰਗਲ ਮਾਲਵੇ ਚ ਆ ਜਾਂਦੇ ਹੁੰਦੇ ਸੀ, ਤਾਂ ਉੱਥੇ ਆ ਕੇ ਵੀ ਟਿਕ ਕੇ ਨਹੀਂ ਸੀ ਬਹਿੰਦੇ। ਉਹ ਜਿਹੜੇ ਉੱਥੋਂ ਦੇ ਪਠਾਨ ਹੁੰਦੇ ਸੀ, ਅਫਗਾਨ ਹੁੰਦੇ ਸੀ ਮਲੇਰਕੋਟਲੇ ਹਲਕੇ ਦੇ, ਉਹਨਾਂ ਨਾਲ ਜੰਗਾਂ ਯੁੱਧਾਂ ਕਰਨ ਲੱਗ ਪੈਂਦੇ ਹੁੰਦੇ ਸੀ। ਤਾਂ ਮੈਂ ਸਮਝਦਾ ਉਹ ਨਿਰੰਤਰ ਸੰਘਰਸ਼ ਕਰਦੇ ਰਹਿੰਦੇ ਸੀ ਤੇ ਆਪਾਂ ਨੂੰ ਹਮੇਸ਼ਾ ਇਹੀ ਚੀਜ਼ ਕਰਦੇ ਰਹਿਣੇ ਚਾਹੀਦਾ।
ਅਬਦਾਲੀ ਆਏ, ਅਸੀਂ ਹਥਿਆਰ ਨਾਲ ਉਹਦਾ ਵਿਰੋਧ ਕਰਿਆ, ਤੇ ਜਦੋਂ ਅੰਗਰੇਜ਼ ਆਏ ਅਸੀਂ ਉਹਨਾਂ ਦਾ ਵੀ ਹਥਿਆਰ ਨਾਲ ਮੁਕਾਬਲਾ ਕੀਤਾ ਔਰ ਸੰਘਰਸ਼ ਲੜਿਆ, ਸ਼ਹੀਦੀਆਂ ਦਿੱਤੀਆਂ।
ਹਾਂ,
ਚੁਰਾਸੀ ਦਾ ਸਮਾਂ ਆਇਆ, ਉਦੋਂ ਵੀ ਅਸੀਂ ਹਥਿਆਰ ਚੱਕ ਕੇ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਤੇ ਹੁਣ ਅਸੀਂ ਸ਼ਾਂਤਮਈ ਕਰਦੇ ਹਾਂ ਤਾਂ ਹੁਣ ਵੀ ਨਹੀਂ ਕਰਨ ਦੇ ਦੇਰ ਸਾਨੂੰ ਕਰਨ ਦੇ ਰਹੇ, ਤਾਂ ਹੱਲ ਕੀ ਹੈ, ਮੈਂ ਉਹ ਪੁੱਛਣਾ ਚਾਹੁੰਦਾ।
ਨਹੀਂ ਪਰ ਨਹੀਂ, ਹੱਲ ਨਿਰੰਤਰ ਸੰਘਰਸ਼ ਹੈ ਜੀ। ਜੇ ਹੁਣ ਆਪਾਂ, ਜੇ ਤੁਸੀਂ ਗੱਲ ਕਰਦੇ ਹੋ, ਫਿਰ ਹੁਣ ਆਪਾਂ ਟਿਕ ਕੇ ਘਰ ਵੀ ਨਹੀਂ ਬਹਿ ਸਕਦੇ ਨਾ ਜੀ। ਜੇ ਆਪਾਂ ਕਹੀਏ ਸਭ ਕੁਝ ਛੱਡ ਕੇ ਬਹਿ ਜਾਈਏ, ਕੌਮ ਦੀ ਗੱਲ ਵੀ ਨਹੀਂ ਜੇ ਨਹੀਂ ਸੁਣਨੀ ਜਾਂਦੀ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਘਰੇ ਟਿਕ ਕੇ ਬਹਿ ਜਾਈਏ। ਗੱਲ ਕਰਨੀ ਤਾਂ ਜ਼ਰੂਰੀ ਹੈ ਨਾ ਜੀ, ਬਣਦੀ ਹੈ। ਤਾਂ ਉਹ ਆਪਾਂ ਨੂੰ ਜਿਵੇਂ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਤਾਂ ਕਰਦੇ ਰਹਿਣੇ ਚਾਹੀਦੇ।
ਅੱਛਾ, ਆਪਣੇ ਇਹ ਇਕੱਠ ਦੇ ਵਿੱਚ ਸਾਰੇ ਚ ਬਹੁਤੇ ਬਹੁਤ ਗਿਣਤੀ ਵਿੱਚ ਨੌਜਵਾਨ ਨੇ, ਜਿਹੜੇ ਸੂਝਵਾਨ ਬਜ਼ੁਰਗ ਨੇ ਉਹ ਕਿਉਂ ਨਹੀਂ ਆਉਂਦੇ?
ਇਹ ਦੇਖੋ, ਹਰੇਕ ਸੰਘਰਸ਼ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ, ਚਾਹੇ ਸਿਆਸਤ ਦੇਖ ਲਓ, ਹੁਣ ਰੈਲੀਆਂ ਦੇ ਵਿੱਚ ਤੁਸੀਂ ਕਹੋਗੇ ਝੰਡੇ ਚੁੱਕ ਕੇ ਬਜ਼ੁਰਗ ਕਿਉਂ ਨਹੀਂ ਜਾਂਦੇ, ਤਾਂ ਨੌਜਵਾਨ ਤੁਰ ਤਬਕਾ ਹੀ ਹੁੰਦਾ ਨਾ ਜਿਹੜਾ ਅੱਗੇ ਆਉਂਦਾ ਹੁੰਦਾ।
YouTube ਪਰ।
ਮੁਰਦਾਬਾਦ, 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 ਮੁਰਦਾਬਾਦ।